Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਤੇ ਤੁਸੀਂ ਲਾਈਵ ਵਿੱਚ ਬੈਠ ਕੇ ਕਿਹਾ ਕਿ ਉਹ ਤਾਂ ਸਾਡੇ ਤੋਂ ਜਹਾਜ਼ ਮੰਗਦੀ ਸੀ, ਐਂਡ ਬਾਅਦ ਵਿੱਚ ਮੈਂ ਰੋਮੀ ਵੀਰ ਦੇ ਤਾਂ ਗੱਲ ਹੀ ਨਹੀਂ ਕਰਨੀ ਹੈ ਨਾ। ਇਹ ਤੋਂ ਬਾਅਦ ਵਿੱਚ ਉਹਨਾਂ ਨੇ ਮੈਨੂੰ ਕਿਹਾ, ਤੁਸੀਂ ਮੈਨੂੰ ਕਿਹਾ ਕਿ ਬਾਣੀ ਠੀਕ ਆ, ਓਕੇ, ਮੈਂ ਹਨਾ ਆਇਆ ਵਾਂ ਤੇ ਵੀ ਤੁਸੀਂ ਮੈਨੂੰ ਦੱਸ ਦਿਓ ਨਾ।
ਹੂੰ ਹੂੰ।
ਵੀਰੇ, ਮੈਂ ਤੁਹਾਨੂੰ ਕਾਲ ਤੇ ਕੀ ਕਿਹਾ ਸੀ ਕਿ ਵੀਰੇ ਤੁਸੀਂ ਮੈਨੂੰ ਸਕੈਨਰ ਭੇਜੋ, ਕਿਹਾ ਸੀ ਨਾ?
ਲਓ ਜੀ, ਇਹ ਤਾਂ ਗੱਲਾਂ ਹੋਰ ਹੀ ਨਿਕਲ ਆਈਆਂ ਬਾਹਰ। ਹਰਪ੍ਰੀਤ ਤਾਂ ਉਦੋਂ ਲਾਈਵ ਦੇ ਵਿੱਚ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਆਖੇ ਲੈ ਉਹਨੇ ਤਾਂ ਮੇਰੇ ਕੋਲੋਂ ਜਹਾਜ਼ ਮੰਗਿਆ ਸੀਗਾ, ਜਹਾਜ਼ ਕੋਈ ਛੋਟਾ ਮੋਟਾ ਜਹਾਜ਼ ਨਹੀਂ ਮੰਗਿਆ ਸੀ, ਉਹਨੇ ਤਾਂ ਮੇਰੇ ਤੋਂ ਵੱਡਾ ਜਹਾਜ਼ ਮੰਗਿਆ ਸੀਗਾ। ਤੇ ਜਿਹੜਾ ਉਹ ਜਹਾਜ਼ ਮੰਗਦੀ ਸੀਗੀ ਉਹ ਕੋਈ ਹਜ਼ਾਰ ਪੰਜ ਸੌ ਦਾ ਨਹੀਂ ਸੀਗਾ, ਉਹ ਤਾਂ ਸੱਤ ਅੱਠ ਹਜ਼ਾਰ ਦਾ ਸੀਗਾ ਜਹਾਜ਼। ਉਹ ਜਹਾਜ਼ ਮੰਗਦੀ ਸੀ, ਉਹ ਮੇਰੇ ਕੋਲੋਂ ਜਹਾਜ਼ ਕਾਹਤੋਂ ਮੰਗਦੀ ਸੀਗੀ? ਹਰਪ੍ਰੀਤ ਰਿਪੋਰਟਰ ਸਾਹਿਬ ਜੀ, ਉਦੋਂ ਤਾਂ ਗੱਲਾਂ ਇਹ ਹੁੰਦੀਆਂ ਸੀਗੀਆਂ। ਜਿਹੜੀ ਅਸਲ ਵਿੱਚ ਗੱਲ ਆ ਵੀ ਹਾਂ ਉਹਨੇ ਮੈਨੂੰ ਸਕੈਨਰ ਕਿਹਾ ਸੀ ਭੇਜਣ ਨੂੰ, ਉਹ ਤਾਂ ਤੁਸੀਂ ਗੱਲ ਕੀਤੀ ਨਹੀਂ ਵਿੱਚ, ਉਹ ਤਾਂ ਗੱਲ ਗੋਲ-ਮੋਲ ਹੀ ਕਰ ਗਏ ਤੁਸੀਂ। ਕੀ ਹੋ ਗਿਆ ਜੇ ਚੈਟ ਦੇ ਵਿੱਚ ਉਹਨੇ ਨਹੀਂ ਕਿਹਾ, ਕਾਲ ਤੇ ਕਿਹਾ ਸੀ, ਗੱਲ ਦੱਸਣ ਦਾ ਹੱਕ ਤਾਂ ਬਣਦਾ ਸੀ ਨਾ। ਜੇ ਤੁਸੀਂ ਹੁਣ ਤੁਰੇ ਆ ਇਸ ਰਾਹ ਤੇ ਵੀ ਹਾਂ ਲੋਕਾਂ ਨੂੰ ਸੱਚ ਹੀ ਦੱਸਣਾ ਗਾ, ਵੀ ਝੂਠ ਕੁਛ ਨਹੀਂ ਬੋਲਣਾ, ਸੱਚ ਦੇ ਰਾਹ ਤੇ ਜਾਣਾ ਵਾ, ਤਾਂ ਫਿਰ ਚੰਗੀ ਤਰ੍ਹਾਂ ਸੱਚ ਬੋਲੋ ਨਾ। ਜੇ ਤੁਹਾਡੇ ਤੇ ਕੋਈ ਐਲੀਗੇਸ਼ਨ ਲੱਗਦਾ ਤਾਂ ਉਹਦੇ 'ਚ ਵੀ ਸੱਚ ਬੋਲੋ। ਵੈਸੇ ਵੀ ਤੇਰੇ ਤੇ ਤਾਂ ਬਾਈ ਕੋਈ ਐਲੀਗੇਸ਼ਨ ਲੱਗਾ ਨਹੀਂ ਸੀਗਾ, ਲੱਗਾ ਹੀ ਇਕੱਲਾ ਰੋਮੀ ਤੇ ਐਲੀਗੇਸ਼ਨ ਸੀਗਾ, ਤੂੰ ਵਿੱਚ ਐਵੇਂ ਹੀ ਆ ਗਿਆ।
ਨਹੀਂ ਨਹੀਂ ਭੈਣ, ਆਪਾਂ ਤੁਸੀਂ ਚਲੋ ਸੁਣੋ ਮੇਰੀ ਗੱਲ, ਉਹ ਲੁਧਿਆਣੇ ਮੈਂ ਪਹਿਲਾਂ ਜਾ ਚੁੱਕਿਆ ਸੀਗਾ, ਤੁਸੀਂ ਮੈਨੂੰ ਬਾਅਦ ਵਿੱਚ ਕਿਹਾ ਵਾ ਹਨਾ, ਲੁਧਿਆਣੇ ਜਾਣ ਤੋਂ ਬਾਅਦ।
ਪਲੀਜ਼ ਮੈਨੂੰ ਇੱਕ ਵਾਰ ਐਕਸਪਲੇਨ ਕਰ ਦਿਓ ਬ్రో।
ਚੱਲ ਛੱਡੋ।
ਚੱਲ ਛੱਡੋ ਭੈਣੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਤੁਸੀਂ ਮੈਨੂੰ ਕਾਲ ਤੇ ਸਕੈਨਰ ਭੇਜਣ ਲਈ ਕਹਿ ਤਾ। ਇੱਥੇ ਕਿਹੜਾ ਚੈਟ ਦੇ ਵਿੱਚ ਕੋਈ ਸਬੂਤ ਪਿਆ ਸੀਗਾ ਜਿਹਦੇ ਨਾਲ ਤੁਸੀਂ ਸੱਚੇ ਸਾਬਿਤ ਹੋ ਜਾਓਗੇ? ਹੁਣ ਹਰਪ੍ਰੀਤ ਬਾਈ ਮੈਨੂੰ ਦੱਸ, ਤੈਨੂੰ ਗੱਲ ਕਾਹਤੋਂ ਨਹੀਂ ਆਉਂਦੀ? ਤੂੰ ਹੁਣ ਗੱਲ ਛੱਡਣ ਨੂੰ ਕਾਹਤੋਂ ਤਿਆਰ ਆ ਵੀ ਗੱਲ ਛੱਡ? ਹੁਣ ਸਹੀ ਢੰਗ ਨਾਲ ਜਵਾਬ ਦੇ ਨਾ, ਜਿਵੇਂ ਉਦੋਂ ਲਾਈਵ ਦੇ ਵਿੱਚ ਗੱਲਾਂ ਕਰਦਾ ਸੀ, ਆਖਿਆ ਉਹ ਤਾਂ ਅਗਲੀ ਮੇਰੇ ਕੋਲੋਂ ਜਹਾਜ਼ ਮੰਗਦੀ ਸੀ, ਉਹ ਜਹਾਜ਼ ਕਾਹਤੋਂ ਮੰਗਦੀ ਸੀ? ਹੁਣ ਇੱਥੇ ਜਵਾਬ ਵੀ ਦੇਣਾ ਵੀ ਜਹਾਜ਼ ਕਾਹਤੋਂ ਮੰਗਦੀ ਸੀ ਤੇ ਸਕੈਨਰ ਅਗਲੀ ਨੇ ਕਾਹਤੋਂ ਮੰਗਿਆ ਸੀ ਤੇਰੇ ਕੋਲੋਂ, ਦੇ ਜਵਾਬ ਹੁਣ ਇੱਥੇ। ਹੁਣ ਇੱਥੇ ਗੱਲ ਕਾਹਤੋਂ ਛੱਡਦਾ ਤੂੰ? ਜਦੋਂ ਕਿਸੇ ਦੀ ਗੱਲ ਫੜਨੀ ਹੋਵੇ ਉਦੋਂ ਤਾਂ ਐਂ ਡਾ ਦਿੰਨੇ ਆ, ਤੇ ਜਦੋਂ ਆਪਦੀ ਗੱਲ ਫੜਨੀ ਹੋਵੇ ਉਦੋਂ ਛੱਡ, ਚੱਲ ਕੋਈ ਨਾ ਫਿਰ ਕਿਤੇ ਗੱਲ ਕਰਾਂਗੇ, ਛੱਡੋ ਗੱਲ ਤੇ ਪਰਦਾ ਪਾਓ, ਮਿੱਟੀ ਪਾਓ ਗੱਲ ਤੇ। ਕਿਉਂ ਬਾਈ ਕੀ ਗੱਲ? ਵੈਸੇ ਇੱਕ ਗੱਲ ਹੈ, ਜੇ ਉਹ ਕੁੜੀ ਲਾਈਵ ਦੇ ਵਿੱਚ ਨਾ ਆਉਂਦੀ ਨਾ, ਆਪਦੀ ਗੱਲ ਸਾਹਮਣੇ ਨਾ ਰੱਖਦੀ, ਤੇ ਇਹ ਗੱਲ ਕਦੇ ਵੀ ਬਾਹਰ ਨਹੀਂ ਆਉਣੀ ਵੀ ਹਾਂ ਗੁਰਬਾਣੀ ਢਿੱਲੋਂ ਨੇ ਜਹਾਜ਼ ਮੰਗਿਆ ਸੀ। ਜਹਾਜ਼ ਮੰਗਣ ਦੇ ਨਾਲ ਨਾਲ ਉਹਨੇ ਹਰਪ੍ਰੀਤ ਤੋਂ ਸਕੈਨਰ ਵੀ ਮੰਗਿਆ ਸੀਗਾ। ਸਕੈਨਰ ਦੀ ਗੱਲ ਇਹਨਾਂ ਨੇ ਤਾਂ ਕਿਤੇ ਵੀ ਬਾਹਰ ਕੱਢੀ ਨਹੀਂ ਗੀ। ਜੇ ਕੁੜੀ ਲਾਈਵ ਦੇ ਵਿੱਚ ਨਾ ਆਉਂਦੀ ਨਾ, ਕੁੜੀ ਤੇ ਹੀ ਐਲੀਗੇਸ਼ਨ ਲੱਗਣੇ ਸੀ ਉਲਟੇ, ਕੁੜੀ ਨੂੰ ਹੀ ਝੂਠਾ ਬੋਲਿਆ ਜਾਣਾ ਸੀਗਾ।
ਗੱਲ ਕੀਤੀ ਹੈ ਨਾ ਵੀ ਆਪਾਂ ਵਧੀਆ ਹਨਾ ਭੈਣ ਭਰਾਵਾਂ ਵਾਂਗੂ ਰਹਿੰਦੇ ਹਾਂ ਹਨਾ। ਮੈਂ ਵੀ ਆਪਾਂ ਕਦੇ ਤੁਹਾਨੂੰ ਕੋਈ ਉੱਦਾਂ ਦੀ ਗੱਲ ਕਹੀ ਹੋਵੇ ਜਾਂ ਕਦੇ ਤੁਹਾਨੂੰ ਡਾਇਰੈਕਟ ਮੈਸੇਜ ਕਰਤਾ ਹੋਵੇ, ਭੈਣ ਤੋਂ ਬਿਨਾਂ ਮੈਂ ਤੁਹਾਡੇ ਨਾਲ ਕਦੇ ਗੱਲ ਨਹੀਂ ਕੀਤੀ ਹਨਾ, ਨਹੀਂ ਕੀਤੀ ਨਾ।
ਵੀਰੇ ਮੈਂ ਤਾਂ ਕਿਹਾ ਹਾਂ ਬ్రో, ਮੈਂ ਕਹਿ ਰਹੀ ਹਾਂ, ਮੈਂ ਕਹਿ ਰਹੀ thank you, ਤੁਸੀਂ ਮੈਨੂੰ ਭੈਣ ਕਿਹਾ, ਓਕੇ ਠੀਕ ਆ।
ਤੇ ਇੱਕ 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 ਸੌਰੀ ਭੈਣੇ।
ਮੈਨੂੰ ਲੱਗਦਾ ਨਾ ਜਦੋਂ ਰੋਮੀ ਵਾਲੀ ਗੱਲ ਛਿੜੀ ਸੀ ਵੀ ਰੋਮੀ ਨੇ ਦਸ ਹਜ਼ਾਰ ਰੁਪਈਆ ਮੰਗਿਆ, ਉਦੋਂ ਜਿਹੜੀਆਂ ਗੱਲਾਂ ਹੋਈਆਂ, ਜਿਹੜੀਆਂ ਵੀ ਗੱਲਾਂ ਹੋਈਆਂ, ਹਰਪ੍ਰੀਤ ਨੇ ਕੋਈ ਵੀ ਗੱਲ ਧਿਆਨ ਨਾਲ ਨਹੀਂ ਸੁਣੀ। ਬਸ ਇੰਨਾ ਇਹਨੂੰ ਪਤਾ ਲੱਗ ਗਿਆ ਵੀ ਗੁਰਬਾਣੀ ਢਿੱਲੋਂ ਕੁੜੀ ਆ, ਉਹਨੇ ਇਹਨੂੰ ਭਰਾ ਬਣਾਇਆ ਸੀ, ਇਹਨੇ ਉਹਨੂੰ ਭੈਣ ਬਣਾਇਆ ਸੀ ਤੇ ਰੋਮੀ ਰੋਮੀ ਨੇ ਉਹਦੇ ਕੋਲੋਂ ਦਸ ਹਜ਼ਾਰ ਰੁਪਏ ਮੰਗੇ। ਬਸ ਇਹਨੂੰ ਇੰਨੀ ਗੱਲ ਪਤਾ ਲੱਗ ਗਈ। ਵਿਚਲੀਆਂ ਜਿਹੜੀਆਂ ਗੱਲਾਂ ਹੋਈਆਂ ਨੇ, ਕੋਈ ਵੀ ਗੱਲ ਧਿਆਨ ਨਾਲ ਨਹੀਂ ਸੁਣੀ। ਕਿਤੇ ਵੀ ਹਰਪ੍ਰੀਤ ਦਾ ਨਾਮ ਲਿਆ ਹੀ ਨਹੀਂ ਗਿਆ ਗਾ ਵੀ ਤੂੰ ਹਰਪ੍ਰੀਤ ਕੁੜੀ ਨੂੰ ਮੈਸੇਜ ਕਰਦਾ ਸੀ, ਤੂੰ ਉਹਨੂੰ ਭੈਣ ਬਣਾਇਆ, ਜਾਂ ਉਹਨੇ ਤੇਰੇ ਤੋਂ ਜਹਾਜ਼ ਮੰਗਿਆ, ਜਾਂ ਤੂੰ ਉਹ ਤੋਂ ਕੁਛ ਮੰਗਿਆ, ਕੁਛ ਵੀ, ਜਾਂ ਕੁੜੀ ਨੇ ਤੈਨੂੰ ਕਿਹਾ ਜੈਕਟ, ਬੂਟ ਕੁਛ ਵੀ ਲੈਣਾ। ਇਹੋ ਜਿਹੀ ਤਾਂ ਕੋਈ ਗੱਲ ਹੋਈ ਨਹੀਂ ਸੀ, ਗੱਲ ਹੀ ਇਕੱਲੀ ਰੋਮੀ ਦੀ ਹੋਈ ਸੀਗੀ। ਇਹਨੇ ਪਤਾ ਨਹੀਂ ਕਾਹ ਤੋਂ, ਸਮਝ ਨਹੀਂ ਲੱਗੀ ਮੈਨੂੰ, ਕੋਈ ਵੀ ਬੰਦਾ ਨਾ ਗੱਲ ਆਪਦੇ ਤੇ ਲੈ ਕੇ ਨਹੀਂ ਆਉਂਦਾ ਗਾ। ਜਿਹੜੀ ਗੱਲ ਵਿੱਚ ਬੰਦੇ ਦਾ ਰੋਲ ਹੈ ਨਹੀਂ ਗਾ ਨਾ, ਉਹ ਗੱਲ ਆਪਦੇ 'ਚ ਲੈ ਕੇ ਨਹੀਂ ਆਉਂਦਾ। ਇਨਫੈਕਟ ਜਿਹੜੀ ਗੱਲ ਵਿੱਚ ਬੰਦੇ ਦਾ ਰੋਲ ਹੈਗਾ ਨਾ, ਉਹ ਵੀ ਗੱਲ ਆਪਦੇ ਤੇ ਲਿਆਉਂਦਾ ਹੀ ਨਹੀਂ। ਬੰਦਾ ਕਹਿ ਦਿੰਦਾ ਨਾ ਮੇਰੇ ਤੇ ਗੱਲ ਲਿਆਓ ਹੀ ਨਾ, ਬੇਸ਼ੱਕ ਦੀ ਮੈਂ ਇਹਦੇ ਵਿੱਚ ਹੈਗਾ ਸੀਗਾ। ਤੇ ਇਹਨੇ ਪਤਾ ਨਹੀਂ ਕਿਉਂ ਜਾਣ ਕੇ ਸਾਰੀ ਗੱਲ ਆਪਦੇ ਸਿਰ ਲਿਆਂਦੀ ਹੈ ਜਾਣ ਕੇ। ਪਤਾ ਨਹੀਂ ਕਾਹਦੀ ਖੁਸ਼ੀ ਦੇ ਵਿੱਚ ਇਹਨੇ ਗੱਲ ਸਾਰੀ ਆਪਦੇ ਤੇ ਲਿਆਂਦੀ ਹੈ। ਆਖੇ ਮੈਂ ਤੁਹਾਨੂੰ ਡਾਇਰੈਕਟ ਕਦੇ ਮੈਸੇਜ ਕੀਤਾ ਸੀ, ਡਾਇਰੈਕਟ ਕਦੇ ਕਾਲ ਕੀਤੀ ਸੀ? ਭਰਾਵਾ, ਕੁੜੀ ਨੇ ਕਦੋਂ ਕਿਹਾ ਵੀ ਹਾਂ ਤੂੰ ਮੇਰੇ ਕੋਲੋਂ ਪੈਸੇ ਮੰਗੇ ਆ? ਕੁੜੀ ਨੇ ਕਦੋਂ ਕਿਹਾ ਵੀ ਹਰਪ੍ਰੀਤ ਮੈਨੂੰ ਗਲਤ ਬੋਲਿਆ? ਕੁੜੀ ਨੇ ਕਦੋਂ ਕਿਹਾ ਵੀ ਹਰਪ੍ਰੀਤ ਨੇ ਮੈਨੂੰ ਡਾਇਰੈਕਟ ਕਾਲ ਮੈਸੇਜ ਕੀਤੇ ਆ? ਕੁੜੀ ਨੇ ਕਿਤੇ ਵੀ ਇਹ ਗੱਲ ਕਹੀ? ਕੁੜੀ ਨੇ ਸਿਰਫ ਰੋਮੀ ਬਾਰੇ ਗੱਲ ਕੀਤੀ ਸੀਗੀ। ਤੂੰ ਕਿਉਂ ਸਾਰੀ ਗੱਲ ਖਿੱਚ ਧੂਹ ਕੇ ਆਪਦੇ ਤੇ ਲੈ ਆਇਆ ਭਰਾਵਾ, ਕਿਉਂ?
ਪੇਜ ਬਣਿਆ ਸੀ, ਠੀਕ ਆ, ਮੈਂ ਨਹੀਂ ਜਾਣਦੀ। ਉੱਥੇ ਲਿਖਿਆ ਜੇ ਇਹੀ ਕੰਮ ਕਰਨਾ ਸੀ ਤਾਂ ਤੂੰ ਤੇਰਾ ਪੰਜਾਬ ਵਧੀਆ ਸਰ ਜਾਣਾ ਸੀ, ਤੂੰ ਬਾਹਰ ਕਾਹਤੋਂ ਆਈ ਆਂ, ਤੇਰੀ ਤਾਂ ਮਾਂ ਵੀ ਇਹ ਧੰਦਾ ਕਰਦੀ ਹੋਊਗੀ, ਤੇਰਾ ਪਿਓ ਵੀ ਕਰਦਾ ਹੋਊਗਾ, ਫਲਾਨਾ ਢਿਮਕਾ ਜੇ ਵੋ।
ਹੂੰ।
ਬ్రో, ਮੇਰੇ ਮਾਂ ਪਿਓ ਦਾ ਕੀ ਕਸੂਰ ਹੈ? ਮੈਂ ਸੋਸ਼ਲ ਮੀਡੀਆ ਤੇ ਹੈ ਨਹੀਂ ਗੀ, ਠੀਕ ਹੈ, ਮੇਰਾ ਕਿਸੇ ਨੂੰ ਫੇਸ ਨਹੀਂ ਪਤਾ ਸੀ।
ਹਾਂ, ਆਹ ਗੱਲ ਵੀ ਕੁੜੀ ਦੀ ਸਹੀ ਹੈ। ਜਦੋਂ ਕੁੜੀ ਸੋਸ਼ਲ ਮੀਡੀਆ ਤੇ ਹੈ ਹੀ ਨਹੀਂ, ਤੁਸੀਂ ਕੁੜੀ ਨੂੰ ਕਿਉਂ ਇੰਨਾ ਵਿੱਚ ਘਸੀਟਿਆ? ਕੁੜੀ ਦੇ ਮਾਂ ਪਿਓ ਨੂੰ ਵੀ ਵਿੱਚ ਘਸੀਟਿਆ ਕਾਹਦੇ ਲਈ, ਜਦੋਂ ਕੁੜੀ ਸੋਸ਼ਲ ਮੀਡੀਆ ਤੇ ਹੈ ਹੀ ਨਹੀਂ? ਮੰਨਿਆ ਕੁੜੀ ਨੇ ਕਿਸੇ ਹੋਰ ਦੀ ਵੀਡੀਓ ਚੱਕ ਕੇ ਆਪਦੇ ਅਕਾਊਂਟ ਤੇ ਪਾਤੀ, ਮੰਨਿਆ ਵੀ ਕੁੜੀ ਨੇ ਕਿਸੇ ਹੋਰ ਦੀ ਵੀਡੀਓ ਚੱਕ ਕੇ ਆਪਦੇ ਅਕਾਊਂਟ ਤੇ ਪਾਤੀ ਹੈ। ਕੋਈ ਕੁੜੀ ਪਹਿਲੀ ਕੁੜੀ ਨਹੀਂ ਜਿਹਨੇ ਕਿਸੇ ਹੋਰ ਦੀ ਵੀਡੀਓ ਚੱਕ ਕੇ ਆਪਦੇ ਅਕਾਊਂਟ ਤੇ ਪਾਈ ਹੈ, ਬਹੁਤ ਜਾਣੇ ਪਾਉਂਦੇ ਆ। ਕਈ ਲੋਕਾਂ ਦਾ ਚੈਨਲ ਉਹਨਾਂ ਦੇ ਆਪਦੇ ਨਾਮ ਤੇ ਹੈ ਹੀ ਨਹੀਂਗਾ, ਕਿਸੇ ਹੋਰ ਦੇ ਨਾਮ ਤੇ ਚਲਾਈ ਫਿਰਦੇ ਆ। ਤੇ ਤੁਸੀਂ ਹਰੇਕ ਦੇ ਅਕਾਊਂਟ ਦੇ ਵਿੱਚ ਉਹ ਵੀਡੀਓ ਚੱਕੀ ਜਾਓਗੇ ਵੀ ਹਾਂ ਦੇਖ ਲਓ ਆਹੀ ਕੁੜੀ ਆ, ਇਹਦੇ ਅਕਾਊਂਟ ਦੇ ਵਿੱਚ ਇਹ ਵੀਡੀਓ ਸੀ, ਆਹੀ ਕੁੜੀ ਆ ਇਹ। ਕਿਉਂ ਐਵੇਂ ਬਦਨਾਮ ਕਰੀ ਜਾਂਦੇ ਤੁਸੀਂ ਕੁੜੀਆਂ ਨੂੰ? ਫਿਰ ਫੇਕ ਆਈਡੀ ਪਤਾ ਨਹੀਂ ਤੁਸੀਂ ਬਣਵਾਈ ਹੈ ਜਾਂ ਕਿਸੇ ਤੁਹਾਡੇ ਫੈਨ ਨੇ ਬਣਾ ਕੇ ਗਲਤ ਫਲਤ ਲਿਖਿਆ, ਕਾਹਦੇ ਵਾਸਤੇ? ਹੁਣ ਇਸੇ ਗੱਲ ਤੇ ਆ ਜਾਓ, ਜਦੋਂ ਵਿਕਰਮ ਨੇ ਇਹ ਕਰਤੂਤ ਕੀਤੀ ਸੀ ਆਪਦੀ ਮੂੰਹ ਬੋਲੀ ਭੈਣ ਨਾਲ, ਟਿਕਟੌਕ ਤੇ ਉਹਦੀ ਫੋਟੋਜ਼ ਤੇ ਗੰਦ ਪੈਲ ਲਿਖ ਕੇ ਫੋਟੋਜ਼ ਅਪਲੋਡ ਕੀਤੀਆਂ ਸੀ, ਵੀਡੀਓਜ਼ ਅਪਲੋਡ ਕੀਤੀਆਂ ਸੀ, ਉਦੋਂ ਤਾਂ ਤੁਸੀਂ ਬੜਾ ਤੜਦੇ ਸੀ, ਹੈਡ ਹੈਡ ਕਰਦੇ ਸੀਗੇ ਉਦੋਂ। ਹੁਣ ਹੁਣ ਨਹੀਂ ਕੀਤੀ ਹੈਡ ਹੈਡ, ਕੀ ਗੱਲ? ਹੁਣ ਨਹੀਂ ਇਸ ਇਸ ਚੀਜ਼ ਬਾਰੇ ਗੱਲ ਕੀਤੀ ਭਾਈ, ਕਿਉਂ? ਜਿਹੜੀ ਗੱਲ ਹੈਗੀ ਉਹ ਗੱਲ ਹੋਈ ਜਾਂਦੀ, ਤੁਸੀਂ ਕਿਉਂ ਕੁੜੀ ਦੇ ਮਾਂ ਪਿਓ ਨੂੰ ਵਿੱਚ ਘਸੀਟੀ ਜਾਂਦੇ, ਕਿਉਂ ਤੁਸੀਂ ਕੁੜੀ ਨੂੰ ਗੰਦਾ ਬੋਲੀ ਜਾਂਦੇ? ਹੁਣ ਨਹੀਂ ਕੋਈ ਇਸ ਗੱਲ ਤੇ ਬੋਲਿਆ।
ਪਰ ਭੈਣੇ, ਇਹ ਇਹ ਚੀਜ਼ਾਂ ਹੋਈਆਂ ਕਦੋਂ? ਇਹ ਇਹ ਚੀਜ਼ ਨਹੀਂ ਓਬਜ਼ਰਵ ਕਰਦੇ ਤੁਸੀਂ? ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹ ਚੀਜ਼ਾਂ ਹੋਣੀਆਂ ਹੀ ਨਹੀਂ
ਹਾਂ ਸਹੀ ਗੱਲ ਵੀਰੇ, ਇਹ ਚੀਜ਼ਾਂ ਹੋਣੀਆਂ ਹੀ ਨਹੀਂ ਚਾਹੀਦੀਆਂ ਸੀਗੀਆਂ।
ਗਲਤੀ ਇੱਥੇ ਗੁਰਬਾਣੀ ਢਿੱਲੋਂ ਦੀ ਹੈ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਗੁਰਬਾਣੀ ਢਿੱਲੋਂ ਕਿਸੇ ਨੂੰ ਨਾ ਦੱਸਦੀ ਵੀ ਹਾਂ ਰੋਮੀ ਨੇ ਉਹਦੇ ਕੋਲੋਂ ਪੈਸੇ ਲਏ ਆ, ਕਿਸੇ ਨੂੰ ਨਾ ਦੱਸਦੀ ਰੋਮੀ ਨੇ ਉਹਦੇ ਕੋਲੋਂ ਪੈਸੇ, ਸੌਰੀ ਲਏ ਨਹੀਂ ਮੰਗੇ ਆ, ਸੌਰੀ ਬਈ ਗਲਤੀ ਨਾਲ ਮੂੰਹ 'ਚ ਨਿਕਲ ਗਿਆ, ਲਏ ਮੰਗੇ ਆ, ਕਿਸੇ ਨੂੰ ਨਾ ਦੱਸਦੀ, ਇਹ ਗੱਲਾਂ ਹੋਣੀਆਂ ਹੀ ਨਹੀਂ ਸੀਗੀਆਂ, ਇੰਨਾ ਵੱਡਾ ਜੱਬ ਪੈਣਾ ਹੀ ਨਹੀਂ ਸੀਗਾ। ਹੁਣ ਵੀ ਇਹ ਗੱਲ ਸ਼ਾਂਤ ਹੋ ਗਈ ਸੀਗੀ, ਇਹ ਗੱਲ ਸ਼ਾਂਤ ਹੋ ਗਈ ਸੀ। ਕਾਹਦੇ ਵਾਸਤੇ ਗੁਰਬਾਣੀ ਨੂੰ ਫੇਰ ਲਾਈਵ ਦੇ ਵਿੱਚ ਲਿਆਂਦਾ? ਕਾਹਦੇ ਵਾਸਤੇ ਇਹ ਗੱਲ ਫੇਰ ਚੱਕੀ ਗਈ? ਕਾਹਦੇ ਵਾਸਤੇ, ਕਿਉਂ ਚੱਕੀ ਇਹ ਗੱਲ? ਕਿ ਤੁਸੀਂ ਚਾਹੁੰਦੇ ਆ ਵੀ ਇਹ ਮਾਮਲਾ ਸ਼ਾਂਤ ਹੋਵੇ ਹੀ ਨਾ, ਭਖਦਾ ਹੀ ਰਵੇ ਇਹ? ਕਿਉਂ ਇਹ ਗੱਲ ਦੁਬਾਰਾ ਚੱਕੀ ਗਈ ਜਦੋਂ ਮਾਮਲਾ ਸ਼ਾਂਤ ਹੋ ਚੁੱਕਾ ਸੀਗਾ?
ਆਪਣਾ ਅਸੂਲ ਇਹ ਆ, ਇੱਕ ਵਾਰ ਜਿਹਨੂੰ ਭਰਾ ਕਹਿ ਤਾ ਉਹ ਭਰਾ ਹੀ ਰਹੂਗਾ, ਜਿਹਨੂੰ ਭੈਣ ਕਹਿ ਤਾ ਉਹ ਭੈਣ ਹੀ।
ਬਾਈ ਹਰਪ੍ਰੀਤ, ਡਾਇਲੋਗ ਬਹੁਤ ਸੋਹਣਾ ਸੀਗਾ ਸੱਚੀ। ਇਹ ਡਾਇਲੋਗ ਸ਼ਾਇਦ ਮੈਂ ਕਿਤੇ ਇਹ ਡਾਇਲੋਗ ਹੋਰ ਵੀ ਸੁਣਿਆ, ਟੀ ਵੀ ਟੂਵੀ ਤੇ ਸੁਣਿਆ ਸ਼ਾਇਦ। ਇਹ ਡਾਇਲੋਗ ਬਹੁਤ ਸੋਹਣਾ ਸੀਗਾ ਹਰਪ੍ਰੀਤ ਵੀਰੇ, ਪਰ ਇਹਦੇ ਤੇ ਤੁਸੀਂ ਅਮਲ ਨਹੀਂ ਕੀਤਾ। ਇਹ ਡਾਇਲੋਗ ਸਿਰਫ ਡਾਇਲੋਗ ਹੀ ਰਹਿ ਗਏ, ਬੋਲਣ ਵਾਸਤੇ ਹੀ ਰਹਿ ਗਿਆ, ਤੁਸੀਂ ਇਹਦੇ ਤੇ ਅਮਲ ਨਹੀਂ ਕੀਤਾ। ਜੇ ਉਹ ਕੁੜੀ ਨੇ ਤੁਹਾਨੂੰ ਭਰਾ ਬਣਾਇਆ ਸੀ, ਜੇ ਤੁਸੀਂ ਉਹ ਕੁੜੀ ਨੂੰ ਭੈਣ ਮੰਨਿਆ ਸੀ, ਤਾਂ ਤੁਸੀਂ ਭੈਣ ਵਾਲੀ ਗੱਲ ਕੀਤੀ ਨਹੀਂ, ਭਰਾਵਾਂ ਵਾਲੀ ਗੱਲ ਕੀਤੀ ਨਹੀਂ। ਤੁਸੀਂ ਤਾਂ ਕੁੜੀ ਨੂੰ ਮਾੜਾ ਚੰਗਾ ਬੋਲਣ ਲੱਗ ਗਏ ਸੋਸ਼ਲ ਮੀਡੀਆ ਤੇ ਆ ਕੇ, ਲਾਈਵ ਦੇ ਵਿੱਚ ਬਹਿ ਕੇ ਤੁਸੀਂ ਕੁੜੀ ਨੂੰ ਮਾੜਾ ਚੰਗਾ ਬੋਲਣ ਲੱਗ ਗਏ। ਤੁਸੀਂ ਭੈਣਾਂ ਭਰਾਵਾਂ ਵਾਲੀ ਗੱਲ ਕਿੱਥੇ ਕੀਤੀ ਹੈ? ਕਿਤੇ ਵੀ ਤੁਸੀਂ ਭੈਣ ਭਰਾ ਵਾਲੀ ਗੱਲ ਕੀਤੀ ਨਹੀਂ ਗੀ। ਤੁਸੀਂ ਤਾਂ ਉਲਟਾ ਉਹਦੇ ਤੇ ਇਲਜ਼ਾਮ ਲਾਉਣ ਲੱਗ ਗਏ ਕਿ ਮੈਂ ਤਾਂ ਜਹਾਜ਼ ਮੰਗਦੀ ਸੀ, ਉਹ ਤਾਂ ਮੈਨੂੰ ਕਹਿੰਦੀ ਸੀ ਵੀ ਤੂੰ ਜੈਕਟ ਲੈਣੀ ਹੈ, ਤੂੰ ਸ਼ੂਜ਼ ਲੈਣੇ ਆ, ਮੈਨੂੰ ਕਾਹਦੇ ਵਾਸਤੇ ਕਹਿੰਦੀ ਸੀ? ਉਹ ਤਾਂ ਸਾਨੂੰ ਫਸਾਉਣਾ ਚਾਹੁੰਦੀ ਸੀ, ਉਹਨੇ ਤਾਂ ਇੱਕ ਟਰੈਪ ਫਸਾਇਆ ਸੀ ਕਿਸੇ ਦੇ ਕਹਿਣ ਤੇ। ਤੁਸੀਂ ਤਾਂ ਇਹ ਗੱਲਾਂ ਕਰਨ ਲੱਗ ਗਏ, ਭੈਣ ਭਰਾ ਭਰਾ ਲਈ ਤਾਂ ਕੋਈ ਗੱਲ ਕੀਤੀ ਨਹੀਂ ਤੁਸੀਂ।
ਸਤਿਕਾਰਯੋਗ ਆ ਸਾਡੇ, ਆਡੀਅੰਸ ਰੱਬ ਹੁੰਦੀ ਆ, ਠੀਕ ਆ। ਚਾਹੇ ਆਡੀਅੰਸ ਕਮੈਂਟਾਂ 'ਚ ਗਾਲਾਂ ਹੀ ਕੱਢ ਕੇ ਚਲੇਗੀ, ਆਡੀਅੰਸ ਹਮੇਸ਼ਾ ਰੱਬ ਹੀ ਰਹਿੰਦੀ ਆ।
ਹਾਂ, ਆਡੀਅੰਸ ਰੱਬ ਹੀ ਹੁੰਦੀ ਹੈ, ਚਾਹੇ ਉਹ ਆਡੀਅੰਸ ਆਪਾਂ ਨੂੰ ਪਸੰਦ ਕਰਦੀ ਹੈ ਚਾਹੇ ਨਹੀਂ ਪਸੰਦ ਕਰਦੀ, ਆਡੀਅੰਸ ਰੱਬ ਹੀ ਹੁੰਦੀ ਹੈ। ਪਰ ਜਿਹੜੀ ਆ ਤੁਸੀਂ ਗੱਲ ਕਹੀ ਹੈ ਵੀ ਭਲਾਂ ਦੀ ਆਡੀਅੰਸ ਆਪਾਂ ਨੂੰ ਗਾਲਾਂ ਕੱਢ ਕੇ ਹੀ ਚਲੀ ਗਈ। ਹਾਂ ਠੀਕ ਆ, ਆਡੀਅੰਸ ਨੂੰ ਜਿੱਦਾਂ ਦੀ ਵੀਡੀਓ ਲੱਗੀ, ਜਿੱਦਾਂ ਦਾ ਆਡੀਅੰਸ ਨੂੰ ਲੱਗਾ ਵੀ ਸਾਨੂੰ ਇੱਥੇ ਕਮੈਂਟ ਕਰਨਾ ਚਾਹੀਦਾ, ਉਹਨਾਂ ਨੇ ਕੀਤਾ। ਪਰ ਗਾਲਾਂ ਵਾਲੇ ਪਾਸੇ ਮੈਂ ਨਹੀਂ ਜਾਂਦੀ ਗੀ ਵੀ ਹਾਂ ਕਮੈਂਟ ਦੇ ਵਿੱਚ ਤੁਸੀਂ ਗਾਲਾਂ ਕੱਢੋ, ਕਿਉਂਕਿ ਕਮੈਂਟ ਆ ਜਿਹੜਾ ਕਮੈਂਟ ਸੈਕਸ਼ਨ ਉਹਦੇ ਵਿੱਚ ਕੁੜੀਆਂ ਨੇ ਵੀ ਆਉਣਾ, ਤੇ ਇਹ ਗਾਲਾਂ ਵਾਲਾ ਕੰਮ ਮੈਨੂੰ ਨਹੀਂ ਸਹੀ ਲੱਗਦਾ ਵੀ ਤੁਸੀਂ ਗਾਲਾਂ ਕੱਢ ਕੇ ਜਾਓ। ਨਹੀਂ, ਹਾਂ ਤੁਹਾਨੂੰ ਜੋ ਲੱਗਦਾ ਤੁਸੀਂ ਬੋਲੋ, ਤੁਹਾਨੂੰ ਵੀਡੀਓ ਵਧੀਆ ਲੱਗੀ ਨਹੀਂ ਲੱਗੀ ਤੁਸੀਂ ਕਮੈਂਟ ਵਿੱਚ ਦੱਸੋ, ਤੁਹਾਨੂੰ ਕਿਸੇ ਦੀ ਕੋਈ ਵੀ ਗਲਤੀ ਲੱਗੀ ਕਮੈਂਟ ਵਿੱਚ ਦੱਸੋ, ਪਰ ਗਾਲਾਂ ਵਾਲਾ ਕੰਮ ਬਈ ਮੈਨੂੰ ਨਹੀਂ ਵਧੀਆ ਲੱਗਾ। ਤੁਸੀਂ ਕਿਵੇਂ ਕਹਿ ਤਾ ਵੀ ਹਾਂ ਬੇਸ਼ੱਕ ਦੀ ਭਲਾਂ ਦੀ ਉਹ ਗਾਲਾਂ ਹੀ ਕੱਢ ਕੇ ਗਏ ਆ, ਗਾਲਾਂ ਵਾਲਾ ਕੰਮ ਮੈਨੂੰ ਨਹੀਂ ਵਧੀਆ ਲੱਗਾ।
ਸੋਚਿਓ ਹੁਣ ਮੈਂ ਰੋਮੀ ਦੀ ਸਾਈਡ ਲੈ ਰਿਹਾ, ਠੀਕ ਹੈ ਵੀਰ, ਐਦਾਂ ਕਿਸੇ ਦੀ ਏ ਆਈ ਦੇ ਨਾਲ ਫੋਟੋ ਜੋੜ ਕੇ ਲਾ ਕੇ ਬਣਾਉਣੀ ਗਲਤ ਗੱਲ ਆ, ਇਹ ਨਾ ਕਰੋ। ਪਤਾ ਕਿਉਂ ਸੁਖਜਿੰਦਰ ਵੀਰੇ?
ਆਲਰਾਈਟ, ਮੈਂ ਨਹੀਂ ਕਰਦਾ ਦੁਬਾਰਾ।
ਹਾਂ ਆਹ ਗੱਲ ਸਹੀ ਹੈ, ਕਿਸੇ ਦੀ ਵੀ ਕਿਸੇ ਦੀ ਵੀ ਏ ਆਈ ਨਾਲ ਫੋਟੋ ਐਡਿਟ ਨਹੀਂ ਕਰਨੀ ਚਾਹੀਦੀ।
ਸੁਖਜਿੰਦਰ,
ਇਹ ਗੱਲ ਗਲਤ ਹੈ, ਇਹ ਇਹ ਜਿਹੜੀ ਗੱਲ ਗਲਤ ਆ ਉਹਨੂੰ ਗਲਤ ਕਵਾਂਗੇ। ਕਿਸੇ ਦੀ ਵੀ ਏ ਆਈ ਨਾਲ ਫੋਟੋ ਐਡਿਟ ਨਹੀਂ ਕਰਨੀ ਚਾਹੀਦੀ। ਇੱਦਾਂ ਦੀਆਂ ਤਾਂ ਖਾਸ ਕਰਕੇ ਨਹੀਂ ਐਡਿਟ ਕਰਨੀਆਂ ਚਾਹੀਦੀਆਂ। ਮੈਂ ਕਹਿੰਦੀ ਹਾਂ ਏ ਆਈ ਆਇਆ ਹੀ ਕਾਹਤੋਂ, ਏ ਆਈ ਆਉਣਾ ਹੀ ਨਹੀਂ ਚਾਹੀਦਾ ਸੀਗਾ।
ਏ ਆਈ ਦਾ ਜਿੱਥੇ ਸਹੀ ਇਸਤੇਮਾਲ ਹੋਣਾ ਚਾਹੀਦਾ ਸੀ, ਉੱਥੇ ਗਲਤ ਯੂਜ਼ ਹੋਈ ਜਾਂਦਾ, ਗਲਤ ਤਰੀਕੇ ਨਾਲ ਜ਼ਿਆਦਾ ਵਰਤਿਆ ਜਾ ਰਿਹਾ ਏ ਆਈ। ਇਹਦਾ ਇਸਤੇਮਾਲ ਹੋਣਾ ਹੀ ਨਹੀਂ ਚਾਹੀਦਾ ਸੀਗਾ, ਇਹ ਆਉਣਾ ਹੀ ਨਹੀਂ ਚਾਹੀਦਾ।
ਫੋਲੋਵਰ ਸਾਡੀ ਭਾ- ਵਿਰਦੀ ਭਾਜੀ ਦੀ ਲਾਈਵ ਤੇ ਆ ਕੇ ਰਾਹੁਲ ਕੁਝ ਇਦਾਂ ਦੀ ਗੱਲ ਹੈ, ਬੜੀਆਂ ਬੜੀਆਂ ਗਾਲਾਂ ਕੱਢਦਾ ਪਿਆ ਸੀ ਭਾਜੀ ਨੂੰ, ਟੈਂਪੂ ਕਹਿ ਰਿਹਾ ਸੀ।
ਰਾਹੁਲ ਮਹਾਜਨ।
ਅਗਲੇ ਦਿਨ ਅਗਲੇ ਦਿਨ ਤੁਸੀਂ ਜਦੋਂ ਲਾਈਵ ਆਏ, ਤੁਸੀਂ ਪਤਾ ਕੀ ਕਿਹਾ? ਉਹ ਰਾਹੁਲ ਤੂੰ ਤਾਂ ਆਤੀ ਕਰਾਤੀ ਉੱਥੇ ਲਾਈਵ 'ਚ ਯਾਰ, ਬਲਕਿ ਉਹ ਗਾਲਾਂ ਕੱਢਦਾ ਪਿਆ ਸੀ ਨੇ ਅੱਤ ਕਰਾਤੀ।
ਨਾ ਵੀਰ, ਬਿਲਕੁਲ ਬਿਲਕੁਲ ਵੀ ਨਹੀਂ।
ਇਹ ਮੇਰੇ ਕੋਲ ਪ੍ਰੂਫ ਹੈਗਾ ਭਾਜੀ, ਮੈਂ ਵੀਡੀਓ
ਮੈਂ ਸੁਣੋ ਮੇਰੀ ਗੱਲ,
ਇੱਕ ਮਿੰਟ, ਇੱਕ ਮਿੰਟ
ਕੱਢੀ ਮੈਂ।
ਮੈਂ ਮੈਂ ਨਾ ਪਹਿਲੀ ਗੱਲ ਆ, ਸੁਣੋ ਮੇਰੀ ਗੱਲ।
ਹਰਪ੍ਰੀਤ ਵੀਰ।
ਹਰਪ੍ਰੀਤ ਬਾਈ, ਸ਼ਰੇਆਮ ਤੁਸੀਂ ਤਾਂ ਆਪਦੀ ਗੱਲ ਤੋਂ ਮੁੱਕਰੀ ਜਾਂਦੇ, ਸ਼ਰੇਆਮ ਲਾਈਵ ਦੇ ਵਿੱਚ ਬਹਿ ਕੇ ਤੁਸੀਂ ਮੁੱਕਰੀ ਜਾਂਦੇ ਆਪਦੀ ਗੱਲ ਤੋਂ। ਮੈਨੂੰ ਲੱਗਦਾ ਜਿਹੜੀ ਤੁਸੀਂ ਇਹ ਗੱਲ ਕਹੀ ਸੀ ਵੀ ਰਾਹੁਲ ਮਹਾਜਨ ਤੂੰ ਤਾਂ ਨੇਰੀ ਲਿਆਤੀ, ਇਹ ਗੱਲ ਤੁਸੀਂ ਲਾਈਵ ਦੇ ਵਿੱਚ ਹੀ ਕਹੀ ਸੀਗੀ ਸ਼ਾਇਦ, ਜਿੱਥੋਂ ਤੱਕ ਮੈਨੂੰ ਪਤਾ, ਜਾਂ ਤੁਸੀਂ ਰੀਲ ਅਪਲੋਡ ਕੀਤੀ ਹੋਣੀ ਵੀਡੀਓ। ਪਰ ਤੁਸੀਂ ਤਾਂ ਲਾਈਵ ਦੇ ਵਿੱਚ ਬਹਿ ਕੇ ਸ਼ਰੇਆਮ ਮੁੱਕਰੀ ਜਾਂਦੇ ਹੋ। ਤੁਸੀਂ ਆਪਦੀ ਆਡੀਅੰਸ ਨੂੰ ਕੀ ਸਿਖਾਈ ਜਾਂਦੇ ਵੀ ਗੱਲ ਕਹੋ, ਬਾਅਦ ਵਿੱਚ ਉਹਦੇ ਤੋਂ ਮੁੱਕਰ ਜੋ। ਆਹ ਜਿਹੜੇ ਗੱਲ ਕਹਿ ਕੇ ਮੁੱਕਰਨ ਵਾਲੇ ਲੋਕ ਨਾ, ਮੈਨੂੰ ਇਹਨਾਂ ਤੋਂ ਸਖਤ ਨਫ਼ਰਤ ਆ। ਤੇ ਬਈ ਹਰਪ੍ਰੀਤ, ਤੂੰ ਕਾਹਤੋਂ ਮੁੱਕਰੀ ਜਾਂਦਾ? ਤੂੰ ਕਹਿ ਵੀ ਹਾਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਹਿ ਹਾਂ ਮੈਂ ਇਹ ਗੱਲ ਕਹੀ ਸੀਗੀ, ਤੂੰ ਕਾਹਤੋਂ ਮੁੱਕਰੀ ਜਾਂਦਾ? ਆਪਦੀ ਆਖੀ ਗੱਲ ਤੋਂ ਹੀ ਤੂੰ ਮੁੱਕਰੀ ਜਾਂਦਾ ਬਈ ਹਰਪ੍ਰੀਤ, ਕਾਹਦੇ ਵਾਸਤੇ? ਹੁਣ ਵੇਟ ਕਰੋ, ਤੁਹਾਨੂੰ ਮੈਂ ਅਗਲੀ ਕਲਿੱਪ ਦਿਖਾਉਣੀ ਆ।
So much, thank you so much ਭਰਾ। ਉਹ ਕੱਲ ਰਾਹੁਲ ਨੇ, ਰਾਹੁਲ ਤੇਰੇ ਮੈਂ ਪੜ੍ਹੇ ਕਮੈਂਟ ਕੱਲ, ਮਾਮਾ ਨੇਰੀ ਲਿਆ।
ਹੁਣ ਆਹ ਦੇਖੋ, ਇੱਥੇ ਸ਼ੋਅ ਹੋ ਰਿਹਾ ਵੀ ਇਹ ਲਾਈਵ ਸੀਗਾ, ਲਾਈਵ ਦੇ ਵਿੱਚ ਇਹ ਗੱਲ ਕਹੀ ਗਈ ਸੀ। ਤੇ ਇਹ ਗੱਲ ਕਿਹਦੇ ਵੱਲੋਂ ਕਹੀ ਗਈ ਸੀ? ਹਰਪ੍ਰੀਤ ਦੇ ਵੱਲੋਂ ਕਹੀ ਗਈ ਸੀ ਗੱਲ। ਤੇ ਹਰਪ੍ਰੀਤ ਦੇ ਵੱਲੋਂ ਇਹ ਗੱਲ ਗੁੱਸੇ ਵਿੱਚ ਨਹੀਂ, ਹੱਸ ਕੇ ਕਹੀ ਗਈ ਸੀ ਵੀ ਰਾਹੁਲ ਤੂੰ ਤਾਂ ਯਾਰ ਨੇਰੀ ਲਿਆਤੀ, ਮੈਂ ਪੜ੍ਹੇ ਸੀ ਤੇਰੇ ਕਮੈਂਟ, ਤੂੰ ਤਾਂ ਗਾਲਾਂ ਦੀ ਨੇਰੀ ਲਿਆਤੀ। ਅੱਛਾ, ਗਾਲਾਂ ਕੱਢਣੀਆਂ ਚੰਗੀ ਗੱਲ ਆ ਤੁਹਾਡੇ ਭਾਜੀ ਸੋਸ਼ਲ ਮੀਡੀਆ ਤੇ? ਜੇ ਕਿਸੇ ਵਲੌਗਰ ਦੀ ਤੁਸੀਂ ਵੀਡੀਓ ਚੱਕਦੇ ਆ, ਉਹ ਗਾਲਾਂ ਕੱਢਦਾ, ਤੁਸੀਂ ਕਹਿੰਦੇ ਹਾਂ ਇਹ ਤਾਂ ਬਹੁਤ ਗਲਤ ਹੈ, ਗਾਲ ਨਹੀਂ ਕੱਢਣੀ। ਤੇ ਦੂਜੇ ਪਾਸੇ ਤੁਸੀਂ ਖੁਦ ਪ੍ਰਮੋਟ ਕਰੀ ਜਾਂਦੇ ਆ ਗਾਲਾਂ ਨੂੰ ਵੀ ਹਾਂ ਗਾਲ ਕੱਢਣੀ ਚੰਗੀ ਗੱਲ। ਤੁਹਾਡੀ ਨਾ ਹਰਪ੍ਰੀਤ ਵੀਰੇ, ਤੁਹਾਡੀ ਇਹ ਗੱਲ ਹੋ ਚੁੱਕੀ ਹੈ ਵੀ ਜਿਹੜਾ ਥਾਲੀ ਦੇ ਵਿੱਚ ਬੈਂਗਣ ਪਿਆ ਹੁੰਦਾ ਨਾ, ਉਹ ਪਾਸਾ ਵੇਖ ਕੇ ਉਧਰ ਨੂੰ ਰੁੜਕ ਜਾਂਦਾ, ਉਹ ਗੱਲ ਬਣੀ ਵੀ ਹੈ। ਥਾਲੀ ਵਾਲਾ ਬੈਂਗਣ ਬਣ ਗਏ ਤੁਸੀਂ। ਜਿਹੜੇ ਪਾਸੇ ਤੁਹਾਨੂੰ ਲੱਗਦਾ ਵੀ ਹਾਂ ਤੁਸੀਂ ਸੇਫ ਆ, ਤੁਸੀਂ ਉਧਰ ਨੂੰ ਰੁੜਕ ਜਾਂਦੇ ਆ। ਹੁਣ ਪਹਿਲਾਂ ਗਲਤੀ ਕਰ ਬੈਠੇ ਤੁਸੀਂ, ਸਾਰੀ ਗੱਲ ਆਪਦੇ ਤੇ ਲਿਆ ਬੈਠੇ ਆ, ਤੇ ਹੁਣ ਤੁਸੀਂ ਥਾਲੀ ਦੇ ਬੈਂਗਣ ਵਾਂਗੂ ਇੱਧਰ ਉੱਧਰ ਹੋਈ ਜਾਂਦੇ ਆ। ਤੁਹਾਡਾ ਕੋਈ ਸਟੈਂਡ ਨਹੀਂ ਰਹਿ ਗਿਆ ਹੁਣ। ਤੇ ਹਾਂਜੀ, ਆਹ ਸੀ ਆਪਣੀ ਅੱਜ ਦੀ ਇੰਨੀ ਕੁ ਵੀਡੀਓ। ਇਹ ਪਾਰਟ ਤੁਸੀਂ ਪਹਿਲਾਂ ਵੀ ਵੇਖ ਚੁੱਕੇ ਹੋ, ਜਿੱਦਣ ਮੈਂ ਪਹਿਲਾ ਪਾਰਟ ਵੀਡੀਓ ਦੇ ਵਿੱਚ ਵੀਡੀਓ ਅਪਲੋਡ ਕੀਤੀ ਸੀ ਪਹਿਲਾ ਪਾਰਟ, ਉਦੋਂ ਮੈਂ ਇਹ ਵਿੱਚੋਂ ਕਲਿੱਪਸ ਕੱਟ ਕਰਨੀਆਂ ਭੁੱਲ ਗਈ ਸੀ। ਤੁਹਾਨੂੰ ਪਤਾ ਲੱਗ ਹੀ ਗਿਆ ਸੀਗਾ ਵੀ ਹਾਂ ਮੈਂ ਇਹਨਾਂ ਚੀਜ਼ਾਂ ਤੇ ਵੀਡੀਓਜ਼ ਬਣਾਉਣੀ ਆ, ਪਰ ਦੋ ਕੁ ਘੰਟੇ ਬਾਅਦ ਮੈਨੂੰ ਚੇਤੇ ਆ ਗਿਆ ਵੀ ਮੈਂ ਵੀਡੀਓ ਚੰਗੀ ਤਰ੍ਹਾਂ ਐਡਿਟ ਨਹੀਂ ਕੀਤੀ ਸੀ, ਤੇ ਦੁਬਾਰਾ ਕੱਟ ਵੱਢ ਕਰਕੇ ਤੇ ਫਿਰ ਮੈਂ ਵੀਡੀਓ ਅਪਲੋਡ ਕੀਤੀ, ਰੀ ਅਪਲੋਡ ਕੀਤੀ ਸੱਤ ਵਜੇ। ਤੇ ਇਹ ਸੀ ਆਪਣਾ ਸੈਕਿੰਡ ਪਾਰਟ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹਾਂਜੀ, ਆਪਾਂ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।